ਇੱਕ ਮਿੰਟ, ਮੈਂ ਕਰਾਉਣਾ ਥੋੜੀ ਯਾਰ, ਇੱਕ ਮਿੰਟ ਆ ਭੈਣੇ।
ਨਾਮ ਹੈ?
ਗੁਰਿੰਦਰ ਸਿੰਘ ਹੈ ਜੀ ਮੇਰਾ ਨਾਮ।
ਜੀ, ਕਿਹੜੀ ਪਾਰਟੀ ਦੇ ਪੋਲਿੰਗ ਏਜੰਟ ਹੋ ਤੇ ਇੱਥੇ ਪਿੰਡ ਬਵਾਨੀਆਂ ਕੀ ਹੋਇਆ?
ਕਾਂਗਰਸ ਦਾ ਮੈਂ ਪੋਲਿੰਗ ਏਜੰਟ ਆ ਜੀ ਆਪਣਾ, ਕੀ ਕਹਿੰਦੇ, ਪਰਮਜੀਤ ਕੌਰ ਦਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀਗੇ ਜੀ।
ਜੀ।
ਉਹਨਾਂ ਨੇ ਜਦੋਂ ਸ਼ਨੀ ਢਿੱਲੋਂ ਆਇਆ ਜੀ, ਉਹਨੇ ਪਹਿਲਾਂ ਪਹਿਲਾਂ ਬੰਦੇ ਪਿੰਡ ਦੇ ਆਏ ਜੀ, ਉਹਨੇ ਇੱਕ ਨੇ ਕੈਮਰਾ ਪੱਟਤਾ ਜੀ, ਫਿਰ ਮੈਂ ਫਿਰ ਕੈਮਰਾ ਲਾਤਾ ਜੀ। ਉਹਨੇ ਇੱਕ ਸਰਪੰਚ ਦੇ ਮੁੰਡੇ ਨੇ ਆ ਕੇ ਫਿਰ ਕੈਮਰਾ ਪੱਟਤਾ ਜੀ। ਫਿਰ ਉਹ ਸ਼ਨੀ ਢਿੱਲੋਂ ਖੁਦ ਆਇਆ, ਉਹਦੇ ਬੰਦੇ ਆਏ, ਉਹਦੀ ਟੀਮ ਆਈ, ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਤਾ ਜੀ। ਉਹਨਾਂ ਦੇ ਏਜੰਟ ਖੁਦ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਤੱਕ ਪੋਲਿੰਗ ਹੋਈ ਆ, ਆਮ ਆਦਮੀ ਪਾਰਟੀ ਦਾ ਕੋਈ ਵੀ ਏਜੰਟ ਨਹੀਂ ਬੈਠਾਗਾ। ਤੁਸੀਂ ਕੈਮਰੇ ਚੈੱਕ ਕਰ ਸਕਦੇ ਹੋਗੇ ਉਹਦੇ। ਉਹ ਇਸੇ ਤਾਕ ਦੇ ਵਿੱਚ ਸੀਗੇ ਵੀ ਅਸੀਂ ਤਾਂ ਪੋਲਿੰਗ ਕੈਪਚਰ ਕਰ ਹੀ ਲੈਣਾਗਾ, ਵੀ ਅਸੀਂ ਤਾਂ ਉਹਨਾਂ ਤੇ ਕਬਜ਼ਾ ਕਰ ਹੀ ਲੈਣਾ, ਸਾਡੀਆਂ ਵੋਟਾਂ ਤਾਂ ਪਈ ਜਾਣੀਆਂ ਗਾ। ਤਾਂ ਕਰਕੇ ਉਹਨਾਂ ਨੇ ਬੰਦੇ ਵੀ ਨਹੀਂ ਬਿਠਾਏ ਸੀ, ਉਹ ਸਿੱਧੇ ਆ ਕੇ ਵੋਟਾਂ ਪਾਈਆਂ, ਸਾਰੇ ਬੰਦੇ ਬਾਹਰ ਕੱਢਤੇ। ਪੁਲਿਸ ਦੀਆਂ ਗੱਡੀਆਂ ਉਹਨਾਂ ਦੇ ਨਾਲ ਸੀਗੀਆਂ ਜੀ। ਅੱਗੇ ਸਾਡੇ ਕੋਲ ਵੀਡੀਓ ਤੁਹਾਨੂੰ ਵੀ ਭੇਜਾਂਗੇ ਵੀ ਉਹ ਪੁਲਿਸ ਦੀਆਂ ਗੱਡੀਆਂ ਅੱਗੇ ਲੱਗ ਕੇ ਉਹਨਾਂ ਨੂੰ ਨਾਲ ਲੈ ਕੇ ਗਈਆਂ ਨੇ। ਹਜੇ ਤੱਕ ਉਹਨਾਂ ਤੇ ਕੋਈ ਪਰਚਾ ਨਹੀਂ, ਕੋਈ ਕਾਰਵਾਈ ਨਹੀਂ। ਅਸੀਂ ਇਹ ਕਹਿਣੇ ਆ ਨਾ ਸਾਡੇ ਪਿੰਡ ਦੀ ਅੱਜ ਜਿੰਨੇ ਪੋਲਿੰਗ ਹੋਈ ਆ ਬੂਥ, ਜਦੋਂ ਅਸੀਂ ਖੁਦ ਬੈਠੇ ਸੀ ਉੱਥੇ 84 ਵੋਟਾਂ, ਓਨਲੀ 84 ਵੋਟਾਂ ਪੋਲ ਹੋਈਆਂ ਸੀਗੀਆਂ ਜੀ। ਉਸ ਤੋਂ ਬਾਅਦ ਜਿੰਨੀਆਂ ਵੀ ਵੋਟਾਂ ਪਈਆਂ ਆਈਆਂ 64 ਨੰਬਰ ਬੂਥ ਤੇ, ਉਹ ਸਾਰੀਆਂ ਕੈਂਸਲ ਹੋਣੀਆਂ ਚਾਹੀਦੀਆਂ। 84 ਵੋਟਾਂ ਪਈਆਂ ਸੀ ਇਕੱਲੀਆਂ। ਤੇ ਜਿਹੜੇ ਵੀ ਬੰਦੇ ਆ ਉਹਨਾਂ ਦੇ, ਜਿੰਨੇ ਵੀ ਸਣੀ ਢਿੱਲੋਂ ਤੇ ਤੇ ਦੂਜੇ ਬੰਦੇ ਤੇ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ। ਸਾਡੇ ਪਿੰਡ ਦਾ ਆਏ ਵਾਰੀ ਇਹ ਮਾਹੌਲ ਖਰਾਬ ਕਰਦੇ ਆ। ਪਿਛਲੀ ਵਾਰੀ ਵੀ ਸਾਡੇ ਪਿੰਡ ਦਾ ਇਹਨਾਂ ਨੇ ਮਾਹੌਲ ਖਰਾਬ ਕੀਤਾ ਸੀਗਾ। ਪਿਛਲੀ ਵਾਰ ਦੇ ਵੀ ਇਹਨਾਂ ਦੇ ਪਰਚੇ ਹੈਗੇ ਹੈਗੇ। ਐਤਕੀ ਕੀ ਕਹਿੰਦੇ MLA ਦੀਆਂ ਵੋਟਾਂ ਵਿੱਚ ਵੀ ਇਹਨਾਂ ਨੇ ਲੜਾਈ ਕਰਾਈ। ਮੇਰੇ ਤੇ ਖੁਦ ਵੀ ਆ ਵੇਖੋ, ਇਹ ਸੱਟਾਂ ਕਿਰਪਾਨਾਂ ਮਰਵਾਤੀਆਂ ਸੀ। ਹਜੇ ਤੱਕ ਇਹਨਾਂ ਦੇ ਪਰਚੇ ਦਾ ਕੁਝ ਨਹੀਂ ਬੰਨ ਦਿੱਤਾਗਾ। ਇਹ ਆਏ ਵਾਰੀ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਦੇ ਹੈਗੇ।
ਕੁਛ ਮੇਰੇ ਪਿੰਡ ਦੇ ਸ਼ਰਾਰਤੀ ਅਨਸਰ।
ਗੁਰਵਿੰਦਰ ਜੀ, ਕੀ ਹੋਇਆ ਇੱਥੇ ਪਿੰਡ ਬਵਾਨੀਆਂ 'ਚ, ਕੀ ਗੱਲਬਾਤ ਹੋਈ ਹੈ?
ਬਵਾਣੀਆਂ ਚ ਬਾਈ ਜੀ ਇੱਥੇ ਸਮੂਥਲੀ ਪੋਲਿੰਗ ਹੋ ਰਹੀ ਸੀਗੀ ਜੀ। ਸਨੀ ਢਿੱਲੋਂ ਪੂਰੇ ਕਾਫਲੇ ਨਾਲ ਆਏ, ਜਿਨ੍ਹਾਂ ਦੇ ਮੂਹਰੇ ਇੱਕ ਪੁਲਿਸ ਦੀ ਜਿਹੜੀ ਸਕਿਉਰਟ ਕਰ ਰਹੀ ਸੀ ਇਹਨਾਂ ਨੂੰ ਜੀ। ਉਹ ਇੱਥੇ ਆਏ, ਆਉਂਦੇ ਇਹਨਾਂ ਨੇ ਸਾਰੇ ਆਪਣੇ ਏਜੰਟ ਖੜੇ ਨੇ ਸਾਰੇ, ਪੋਲਿੰਗ ਏਜੰਟ ਸਾਰੇ ਜੀ ਇਹ। ਇਹਨਾਂ ਨੂੰ ਬਾਹਰ ਕੱਢਿਆ, ਨਾਲ ਜਿਹੜਾ ਅਮਲਾ ਸੀ ਸਾਰਾ ਉਹਨੂੰ ਵੀ ਬਾਹਰ ਕੱਢਤਾ ਜੀ। ਬਾਹਰ ਕੱਢਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਉਹ ਬੂਥ ਕੈਪਚਰ ਕੀਤਾ ਜੀ। ਇੱਥੇ ਨਾ ਸਰਪੰਚ ਸਾਹਿਬ ਬੈਠੇ, ਨਾਲ ਭੈਣ ਬੈਠੇ ਨੇ। ਉਹ ਵੋਟ ਪਾਉਣ ਲਈ ਉਹਨਾਂ ਨੇ ਕਿਹਾ ਵੀ ਅਸੀਂ ਵੋਟ ਪਾਉਣ ਲਈ, ਕਹਿੰਦੇ ਤੁਹਾਡੀਆਂ ਵੋਟਾਂ ਪੈ ਗਈਆਂ, ਉਹਨਾਂ ਧੱਕੇ ਮਾਰ ਕੇ ਬਾਹਰ ਕੱਢਿਆ ਇਹਨਾਂ ਨੇ ਜੀ। ਉਸ ਤੋਂ ਬਾਅਦ ਫਿਰ ਬੈਲਟ ਪੇਪਰ ਲੈ ਕੇ ਸਾਰਾ ਪੂਰਾ ਕੈਪਚਰ ਕਰਕੇ ਆਰਾਮ ਨਾਲ ਗਏ ਨੇ ਇੱਥੇ ਜੀ। ਪੁਲਿਸ ਉਹਨਾਂ ਨੂੰ ਪ੍ਰੋਟੈਕਸ਼ਨ ਕਰ ਰਹੀ ਸੀ ਸਾਰੀ ਜੀ। ਬਾਕੀ ਆ ਪਬਲਿਕ ਖੜੀ ਹੈ, ਪੁੱਛੋ ਸਾਰਾ, ਆਪ ਦੱਸਣਗੇ ਸਾਰਾ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਤੁਸੀਂ ਇੱਥੇ ਕੀ ਪੋਲਿੰਗ ਏਜੰਟ ਸੀ?
ਨਹੀਂ, ਅਸੀਂ ਬਾਹਰ ਬੈਠੇ ਸੀਗੇ ਜੀ। ਸ਼ਨੀ ਢਿੱਲੋਂ ਦੀਆਂ ਗੱਡੀਆਂ ਆਉਂਦੀਆਂ ਜੀ, ਇਹਨਾਂ ਦਾ 10 ਤੋਂ 12 ਗੱਡੀਆਂ ਆ ਗਈਆਂ ਇਹਨਾਂ ਦਾ। ਉਹਨਾਂ ਨੇ ਆਉਣ ਸਾਰ ਹੀ ਜੋ ਵੀ ਵੋਟ ਪਾਉਣ ਆਏ ਸੀਗੇ, ਉਹਨਾਂ ਨੂੰ ਬਾਹਰ ਕੱਢਤਾ ਜੀ ਧੱਕੇ ਮਾਰ ਕੇ। ਤੇ ਜੋ ਉਹਨਾਂ ਦਾ ਅੰਦਰ ਉਹਨਾਂ ਨੇ ਆਪਦਾ ਗੁੰਡਾ ਰਾਜ ਕੀਤਾ ਨਾਲ ਦਾ, ਉਹ ਸਾਰਿਆਂ ਦੇ ਸਾਹਮਣੇ ਹੈ ਜੀ ਨਾਲ ਦਾ, ਤੇ ਧੱਕੇ ਨਾਲ ਜਾਅਲੀ ਵੋਟਾਂ।
ਕੀ ਨਾਮ ਹੈ ਜੀ?
ਸੁਰਿੰਦਰ ਕੁਮਾਰ।
ਸੁਰਿੰਦਰ ਕੁਮਾਰ ਜੀ, ਕੀ ਹੋਇਆ ਸੀਗਾ ਇੱਥੇ? ਕਿੰਨੇ ਵਜੇ ਦੀ ਘਟਨਾ ਹੈਗੀ ਹੈ? ਕੋਈ ਆਏ ਸੀ? ਕੋਈ ਕੌਣ ਬੰਦੇ ਆਏ ਸੀ?
ਉਹ ਜੀ ਅੱਧਾ ਘੰਟਾ ਹੋ ਗਿਆ ਕਰੀਬ, ਤੇ ਪਤਾ ਨਹੀਂ ਅਣਪਛਾਤੇ ਬੰਦੇ ਸੀ, ਜਾਣਦੇ ਨਹੀਂ ਸੀ ਕੌਣ ਹੈ।
ਠੀਕ ਹੈ।
ਆਏ ਤੇ ਵੋਟਰ ਸਲਿੱਪਾਂ ਖੋਹ ਕੇ ਵੋਟ ਪਾਉਣਾ ਸ਼ੁਰੂ ਕਰ ਲਿਆ।
ਨਹੀਂ, ਕਿੰਨਾ ਕੁ ਟਾਈਮ ਵੋਟਾਂ ਪਾਈਆਂ ਉਹਨਾਂ ਨੇ, ਖੁਦ ਪਾਈਆਂ ਸੀ?
ਸਰ, ਟਾਈਮ ਨੂੰ ਤਾਂ ਸਾਡੇ ਤੋਂ ਪ੍ਰੈਸ਼ਰ ਬਹੁਤ ਸੀ, ਸਾਡੇ ਤੋਂ ਕੋਲੋਂ ਫੜ ਕੇ ਸਾਈਨ ਕਰਾਏ ਗਏ।
ਅੱਛਾ, ਨਹੀਂ, ਕਿੰਨੀਆਂ ਕੁ ਵੋਟਾਂ ਪਾਈਆਂ, ਕਿੰਨਾ ਟਾਈਮ?
ਕੋਈ ਆਈਡੀਆ ਨਹੀਂ ਸਰ।
ਟੋਟਲ 84 ਵੋਟਾਂ ਹੋਈਆਂ ਸਰ।
ਹੁਣ ਕੋਲ ਪਹਿਲਾਂ 84 ਹੋਈਆਂ ਸੀਗੀਆਂ ਜੀ, 84 ਵੋਟਾਂ ਹੋਈਆਂ ਸੀ, ਹੁਣ ਕਿੰਨੀਆਂ ਹੋ ਗਈਆਂ ਵੋਟਾਂ?
ਸਰ, ਵੇਖਿਆ ਨਹੀਂ ਨਾ ਸਰ, ਹੱਥ ਹੀ ਨੀ ਲਾਇਆ, ਉਸੇ ਪਿਆ ਜੋ ਸਮਾਨ ਪਿਆ।
ਆ ਦੇਖੋ ਜੀ।
ਅਸੀਂ ਹੱਥ ਨੀ ਲਾਇਆ ਕੋਈ ਨਹੀਂ।